ਦੋਸਤੋ, ਅੰਮ੍ਰਿਤਸਰ ਤੋਂ ਬਹੁਤ ਹੀ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆ ਰਹੀ ਹੈ ਕਿ ਇੱਕ 15 ਸਾਲਾਂ ਦੀ ਲੜਕੀ ਨਾਲ ਇੱਕ ਲੜਕੇ ਨੇ 2 ਸਾਲ ਤੱਕ ਪਹਿਲਾਂ ਉਸ ਦਾ ਸ਼ੋਸ਼ਣ ਕੀਤਾ, ਤਾਂ ਬਾਅਦ ਵਿੱਚ ਉਸ ਦੀਆਂ ਗਲਤ ਤਸਵੀਰਾਂ ਲਈਆਂ। ਤਸਵੀਰਾਂ ਲੈ ਕੇ ਉਹ ਲੜਕੀ ਨੂੰ ਡਰਾਉਣ ਧਮਕਾਉਣ ਲੱਗ ਗਿਆ ਕਿ ਜੇਕਰ ਤੂੰ ਕਿਸੇ ਨੂੰ ਵੀ ਆਪਣੇ ਰਿਲੇਸ਼ਨ ਬਾਰੇ ਕਿਸੇ ਨੂੰ ਦੱਸੇਂਗੀ, ਤਾਂ ਮੈਂ ਤੇਰੀਆਂ ਜਿਹੜੀਆਂ ਇਹ ਅਸ਼ਲੀਲ ਵੀਡੀਓ ਜਾਂ ਫੋਟੋਆਂ ਖਿੱਚੀਆਂ ਮੈਂ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਵਾਂਗਾ। ਤਾਂ ਇਹ ਜੋ ਤਾਨੇ ਮਿਹਣੇ ਉਸ ਨੌਜਵਾਨ ਨੇ ਉਦੋਂ ਦਿੱਤੇ, ਤੇ ਜਦੋਂ ਲੜਕੀ ਨੇ ਵਿਆਹ ਦੀ ਮੰਗ ਕੀਤੀ। ਤਾਂ ਇਹ ਜਿਹੜੀ ਖਬਰ ਆ ਅੰਮ੍ਰਿਤਸਰ ਤੋਂ ਆ ਰਹੀ ਕਿ ਅੰਮ੍ਰਿਤਸਰ ਦੇ ਵਿੱਚ ਇੱਕ 15 ਸਾਲਾਂ ਦੀ ਲੜਕੀ ਜਿਹੜੀ ਇੱਕ ਲੜਕੇ ਦੇ ਜਿਹੜੇ ਆਗੇ ਲੜਕੇ ਨੂੰ ਪਿਆਰ ਕਰਨ ਲੱਗ ਜਾਂਦੀ ਆ, ਉਹਨੂੰ ਇੰਨੀ ਵੀ ਸਮਝ ਨਹੀਂ ਹੁੰਦੀ, ਕਿਉਂਕਿ 15 ਸਾਲਾਂ ਦੀ ਜਿਹੜੀ ਉਮਰ ਹੁੰਦੀ ਆ ਉਸ ਨੂੰ ਸਹੀ ਗਲਤ ਬਾਰੇ ਕੁਝ ਵੀ ਨਹੀਂ ਪਤਾ ਹੁੰਦਾ। ਤਾਂ ਜਿਹੜੀ ਲੜਕੀ ਆ ਉਹ ਇੰਨੀ ਵੱਡੀ ਗਲਤੀ ਕਰਦੀ ਆ। ਪਹਿਲਾਂ ਤਾਂ ਉਹ ਲੜਕੇ ਨਾਲ ਪਿਆਰ ਕਰ ਬਹਿੰਦੀ ਆ, ਤਾਂ ਫਿਰ ਹੌਲੀ ਹੌਲੀ ਫਿਰ ਲੜਕੇ ਨੇ ਉਸ ਲੜਕੀ ਦੇ ਨਾਲ ਸ਼ੋਸ਼ਣ ਕੀਤਾ। ਤਾਂ ਬਾਅਦ ਵਿੱਚ ਜਦੋਂ ਲੜਕੀ ਨੇ ਵਿਆਹ ਕਰਵਾਉਣ ਦੀ ਮੰਗ ਕੀਤੀ, ਤਾਂ ਲੜਕੇ ਨੇ ਉਸ ਨੂੰ ਚਿੱਟੇ ਦੁੱਧ ਦੀ ਤਰ੍ਹਾਂ ਜਵਾਬ ਦੇ ਦਿੱਤਾ। ਤਾਂ ਇਸ ਖਬਰ ਬਾਰੇ ਉਦੋਂ ਵੱਡੇ ਖੁਲਾਸੇ ਹੋਏ ਜਦੋਂ ਲੜਕੀ ਉਸ ਲੜਕੇ ਤੋਂ ਤੰਗ ਪਰੇਸ਼ਾਨ ਹੋ ਕੇ ਜਦੋਂ ਉਸਨੇ ਜਿਹੜੇ ਨਸ਼ੀਲੇ ਪਦਾਰਥ ਦੀ ਵਰਤੋਂ ਕਰਕੇ ਆਪਣੀ ਜਦੋਂ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਜਦੋਂ ਕੁੜੀ ਦੇ ਘਰਦਿਆਂ ਨੂੰ ਪਤਾ ਲੱਗਦਾ ਹੈ, ਤਾਂ ਪਹਿਲਾਂ ਤਾਂ ਉਹ ਲੜਕੀ ਨੂੰ ਹਸਪੀਟਲ ਪਹੁੰਚਾਉਂਦੇ ਆ, ਤਾਂ ਬਾਅਦ ਵਿੱਚ ਉਸ ਲੜਕੀ ਤੇ ਉਸਦੇ ਮਾਂ ਦੇ ਇਹ ਬਿਆਨ ਆਏ ਆ ਕਿ ਜਿਹੜੀ ਲੜਕੀ ਆ ਜਦੋਂ ਉਸਨੂੰ ਹੋਸ਼ ਆਉਂਦਾ ਤਾਂ ਫਿਰ ਉਹਦੇ ਬਿਆਨ ਲਏ ਜਾਂਦੇ, ਤਾਂ ਲੜਕੀ ਕਹਿੰਦੀ ਆ ਕਿ ਮੇਰੀ ਜਿਹੜੀ ਮਾਂ ਉਹ ਲੜਕੇ ਦੇ ਘਰ 10 ਸਾਲਾਂ ਤੋਂ ਕੰਮ ਕਰਦੀ ਸੀ, ਤਾਂ ਇੱਕ ਦਿਨ ਮੈਂ ਆਪਣੀ ਮਾਂ ਦੇ ਨਾਲ ਵੀ ਉਹਨਾਂ ਦੇ ਘਰ ਚਲ ਗਈ ਕੰਮ ਕਰਨ ਦੇ ਲਈ, ਤਾਂ ਹੌਲੀ ਹੌਲੀ ਜਿਹੜਾ ਉਹਨਾਂ ਦਾ ਲੜਕਾ ਸੀ ਮੇਰੇ ਨਾਲ ਗੱਲਬਾਤ ਕਰਨ ਲੱਗ ਗਿਆ ਸੀ, ਇੱਕ ਦੂਜੇ ਨਾਲ ਗੱਲਬਾਤ ਕਰਨ ਲੱਗ ਗਏ, ਸਾਨੂੰ ਇੱਕ ਦੂਜੇ ਨਾਲ ਪਿਆਰ ਹੋ ਗਿਆ। ਤਾਂ ਬਾਅਦ ਵਿੱਚ ਉਸ ਜਿਹੜਾ ਲੜਕਾ ਏ ਉਹ ਕੁੜੀ ਦੇ ਨਾਲ ਸ਼ੋਸ਼ਣ ਕਰਨ ਲੱਗ ਗਿਆ। ਤਾਂ ਕਦੇ ਨਾ ਕਦੇ ਉਸ ਨੂੰ ਉਹਦੀਆਂ ਜਦੋਂ ਜਿਹੜੀਆਂ ਗਲਤ ਫੋਟੋਆਂ ਖਿੱਚਦਾ ਸੀ, ਵੀਡੀਓ ਬਣਾਉਂਦਾ ਸੀ, ਉਹ ਖਿੱਚ ਕੇ ਕੁੜੀ ਨੂੰ ਇੰਨਾ ਤੰਗ ਪਰੇਸ਼ਾਨ ਕਰਦਾ ਸੀ। ਉਸ ਨੂੰ ਕਿਤੇ ਕਹਿੰਦਾ ਸੀ ਵੀ ਤੂੰ ਛੱਤ ਤੇ ਚੜ੍ਹ ਕੇ ਆਪਣਾ ਫੋਨ ਸੈੱਟ, ਕਿਤੇ ਕੁਛ ਕਰ, ਕਿਤੇ ਕੁਛ ਕਰ। ਇਹ ਸਾਰੀਆਂ ਚੀਜ਼ਾਂ ਤੋਂ ਤੰਗ ਪਰੇਸ਼ਾਨ ਹੋ ਜਾਂਦੀ ਹੈ। ਪਰ ਦੂਜੇ ਪਾਸੇ ਕੁੜੀ ਨੇ ਇਹ ਵੀ ਉਹ ਮੁੰਡੇ ਤੇ ਮੁੰਡੇ ਦੇ ਪਰਿਵਾਰਕ ਮੈਂਬਰਾਂ ਤੇ ਇਲਜ਼ਾਮ ਲਗਾਏ ਕਿ ਜਦੋਂ ਮੈਂ ਕਿਹਾ ਕਿ ਤੁਸੀਂ ਮੇਰੇ ਨਾਲ ਵਿਆਹ ਕਰਵਾਓ, ਮੁੰਡੇ ਨੂੰ ਕਿਹਾ, ਤਾਂ ਬਾਅਦ ਵਿੱਚ ਮੁੰਡੇ ਤੇ ਪਰਿਵਾਰਕ ਮੈਂਬਰਾਂ ਨੇ ਸਾਫ਼-ਸਾਫ਼ ਮਨਾ ਕਰ ਦਿੱਤਾ। ਉਹਨਾਂ ਨੇ ਕਿਹਾ ਵੀ ਤੁਸੀਂ ਛੋਟੀ ਜਾਤੀ ਦੇ ਹੋ, ਅਸੀਂ ਤੁਹਾਡੇ ਨਾਲ ਆਪਣੇ ਮੁੰਡੇ ਦਾ ਨਹੀਂ ਵਿਆਹ ਕਰਾਵਾਂਗੇ। ਤਾਂ ਬਾਅਦ ਵਿੱਚ ਕੁੜੀ ਜਿਹੜੀ ਆ ਤੰਗ ਪਰੇਸ਼ਾਨ ਹੋ ਜਾਂਦੀ ਆ, ਉਹ ਜਿਹੜੀ ਆ ਡਰ ਜਾਂਦੀ ਆ ਕਿ ਮੇਰੀਆਂ ਜਿਹੜੀਆਂ ਵੀਡੀਓ ਵੀ ਬਣਾਈਆਂ ਨੇ, ਫੋਟੋਆਂ ਖਿੱਚੀਆਂ ਨੇ, ਕਿਤੇ ਸੋਸ਼ਲ ਮੀਡੀਆ ਤੇ ਵਾਇਰਲ ਨਾ ਕਰ ਦਵੇ। ਤਾਂ ਬਾਅਦ ਵਿੱਚ ਕੁੜੀ ਅੱਕ ਕੇ ਗਲਤ ਕਦਮ ਚੁੱਕ ਲੈਂਦੀ ਆ, ਉਹ ਆਪਣੇ ਆਪ ਜਿਹੜੀ ਆ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕਰਦੀ ਆ। ਤਾਂ ਬਾਅਦ ਵਿੱਚ ਜਦੋਂ ਪੀੜਤ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਦਾ ਕਿ ਉਹਨਾਂ ਦੀ ਬੱਚੀ ਨੇ ਕੋਈ ਚੀਜ਼, ਜ਼ਹਿਰੀਲੀ ਚੀਜ਼ ਜਿਹੜੀ ਆ ਨਿਗਲ ਲਈ ਆ, ਤਾਂ ਤੁਰੰਤ ਹੀ ਉਸ ਨੂੰ ਹਸਪੀਟਲ ਪਹੁੰਚਾਇਆ ਜਾਂਦਾ। ਪਰ ਕਿਵੇਂ ਨਾ ਕਿਵੇਂ ਕਰਕੇ ਉਸ ਲੜਕੀ ਦੀ ਜਿਹੜੀ ਜਾਨ ਬਚਾਈ ਜਾਂਦੀ ਆ। ਤਾਂ ਬਾਅਦ ਵਿੱਚ ਪੀੜਤ ਮਾਂ ਦੇ ਵੀ ਇਹ ਬਿਆਨ ਆਇਆ ਕਿ ਮੈਂ ਜਿਹੜੀ ਉਸ ਲੜਕੇ ਦੇ ਘਰ 10 ਸਾਲਾਂ ਤੋਂ ਕੰਮ ਕਰਦੀ ਆ ਰਹੀ ਆ ਤੇ ਇਹਨਾਂ ਦੇ ਜਿਹੜਾ ਰਿਲੇਸ਼ਨ ਨੂੰ 2 ਸਾਲ ਹੋ ਚੁੱਕੇ ਸੀ। ਜਦੋਂ ਸਾਡੀ ਕੁੜੀ ਦਾ ਮੁੰਡੇ ਦੇ ਨਾਲ ਗੱਲਬਾਤ ਕਰਨੀ ਸ਼ੁਰੂ ਕੀਤੀ ਸੀ, ਉਦੋਂ ਸਾਡੀ ਲੜਕੀ ਦੀ ਉਮਰ ਘੱਟੋ ਘੱਟ 15 ਸਾਲ ਦੀ ਸੀ। ਤਾਂ ਜਦੋਂ ਸਾਨੂੰ ਕੁੜੀ ਦੇ ਰਿਲੇਸ਼ਨ ਬਾਰੇ ਪਤਾ ਲੱਗਿਆ ਤਾਂ ਅਸੀਂ ਮੁੰਡਿਆਂ ਦੇ ਘਰਦਿਆਂ ਦੇ ਨਾਲ ਗੱਲਬਾਤ ਕੀਤੀ। ਪਹਿਲਾਂ ਤਾਂ ਸਾਨੂੰ ਉਹਨਾਂ ਨੇ ਬਹੁਤ ਸਾਡੇ ਨਾਲ ਪਹਿਲਾਂ ਉਹਨਾਂ ਨੇ ਝੂਠੇ ਵਾਅਦੇ ਕੀਤੇ, ਲਾਰੇ ਲਾਏ ਵੀ ਕੋਈ ਗੱਲ ਨਹੀਂ, ਅਸੀਂ ਆਪਣੇ ਮੁੰਡੇ ਦਾ ਵਿਆਹ ਤੁਹਾਡੀ ਕੁੜੀ ਦੇ ਨਾਲ ਕਰਾ ਦੇਵਾਂਗੇ, ਕੋਈ ਨਾ, ਹਾਲੇ ਕੋਈ ਕਾਹਲ ਨਹੀਂ, ਕੋਈ ਨਾ, ਰੁਕ ਕੇ ਵਿਆਹ ਕਰ ਦਾਂਗੇ। ਪਹਿਲਾਂ ਤਾਂ ਲੜਕੇ ਵਾਲਿਆਂ ਨੇ ਇੰਨੇ ਵੱਡੇ ਲਾਰੇ ਲਾਏ, ਤਾਂ ਬਾਅਦ ਵਿੱਚ ਫਿਰ ਕੁੜੀ ਨੇ ਇਹ ਦੱਸਿਆ ਕਿ ਮੇਰੀਆਂ ਗਲਤ ਵੀਡੀਓ ਤੇ ਫੋਟੋਆਂ ਵੀ ਉਸ ਲੜਕੇ ਦੇ ਫੋਨ ਵਿੱਚ ਆ। ਤਾਂ ਉਸ ਲੜਕੇ ਨੇ ਮੈਨੂੰ ਡਰਾਇਆ ਵੀ, ਧਮਕਾਇਆ ਵੀ, ਜੇਕਰ ਤੂੰ ਕਿਸੇ ਨੂੰ ਕੋਈ ਵੀ ਗੱਲਬਾਤ ਦੱਸੀ ਤੇ ਜਿਹੜੀਆਂ ਤੇਰੀਆਂ ਵੀਡੀਓ ਆ ਤੇ ਉਹ ਮੈਂ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਵਾਂਗਾ। ਤਾਂ ਇਹ ਸਾਰੀਆਂ ਚੀਜ਼ਾਂ ਤੋਂ ਜਿਹੜੀ ਲੜਕੀ ਤੰਗ ਪਰੇਸ਼ਾਨ ਹੋ ਕੇ ਜਿਹੜਾ ਗਲਤ ਕਦਮ ਚੁੱਕਦੀ ਆ। ਪਰ ਹੁਣ ਦੂਜੇ ਪਾਸੇ ਜਿਹੜੀ ਪੀੜਤ ਮਾਂ, ਉਸਨੇ ਇਹ ਕਿਹਾ ਕਿ ਜਿਹੜੀ ਮੇਰੀ ਧੀ ਆ ਉਸ ਨੂੰ ਇਨਸਾਫ ਮਿਲਣਾ ਚਾਹੀਦਾ ਏ। ਤੇ ਅਸੀਂ ਅਕਸਰ ਤੁਹਾਨੂੰ ਆਪ ਹੀ ਕਹਿੰਦੇ ਆ ਕਿ ਜਿਹੜੀ 11 ਤੋਂ ਲੈ ਕੇ 20 ਸਾਲ ਤੋਂ ਪਹਿਲਾਂ ਜਿਹੜੀ ਉਮਰ ਹੁੰਦੀ ਆ, ਉਹ ਨਿਆਣਪੁਣਾ ਜਿਹੜੀ ਉਮਰ ਹੁੰਦੀ ਆ। ਇਸ ਉਮਰ ਦੇ ਵਿੱਚ ਸਾਨੂੰ ਕਿਸੇ ਵੀ ਵਿਅਕਤੀ ਨੂੰ ਨਹੀਂ ਪਤਾ ਹੁੰਦਾ ਵੀ ਅਸੀਂ ਕਿਹੜਾ ਕੰਮ ਸਹੀ ਕਰ ਰਹੇ ਆ ਜਾਂ ਕਿਹੜਾ ਕੰਮ ਗਲਤ ਕਰ ਰਹੇ ਆ। ਘੱਟ ਸੋਚ ਸਮਝ ਹੋਣ ਕਰਕੇ ਸਾਡੀਆਂ ਜਿਹੜੀਆਂ ਅਕਲਾਂ ਤੇ ਇੰਨੇ ਵੱਡੇ ਪਰਦੇ ਪੈ ਜਾਂਦੇ ਆ ਕਿ ਪਿਆਰ ਜਿਹੜਾ ਇੰਨਾ ਅੰਧਾ ਕਰ ਦਿੰਦਾ ਇਨਸਾਨ ਨੂੰ, ਹਰ ਇੱਕ ਇਨਸਾਨ ਨੂੰ, ਉਸ ਨੂੰ ਸਹੀ ਗਲਤ ਦੀ ਕੋਈ ਪਰਖ ਨਹੀਂ ਹੁੰਦੀ। ਤਾਂ ਇਸ ਕੁੜੀ ਨਾਲ ਵੀ ਉਹੀ ਸਾਰਾ ਕੁਝ ਵਾਪਰਿਆ ਵੀ ਇੱਕ ਤਾਂ ਉਹਦੇ ਅਕਲ ਤੇ ਪਰਦਾ ਪੈ ਗਿਆ, ਦੂਜਾ ਕਿ ਉਹਦੇ ਜਿਹੜਾ ਪਿਆਰ ਆ ਉਸਨੇ ਉਸ ਲੜਕੀ ਨੂੰ ਅੰਨ੍ਹਾ ਕਰ ਦਿੱਤਾ, ਤੇ ਤੀਜਾ ਜੇਕਰ ਉਸ ਲੜਕੀ ਨੂੰ ਥੋੜੀ ਬਹੁਤੀ ਸੋਚ ਸਮਝ ਹੁੰਦੀ ਤਾਂ ਹੋ ਸਕਦਾ ਉਹ ਲੜਕੇ ਦੇ ਪਿੱਛੇ ਨਾ ਲੱਗਦੀ। ਪਹਿਲੀ ਗੱਲ ਤਾਂ ਉਹ ਲੜਕੀ ਨੇ ਉਸ ਮੁੰਡੇ ਨਾਲ ਗੱਲਬਾਤ ਜਦੋਂ ਕੀਤੀ ਆ, ਉਸ ਦੀ ਉਮਰ ਉਦੋਂ ਘੱਟੋ ਘੱਟ ਜਿਹੜੀ ਆ 15 ਸਾਲ, 14-15 ਸਾਲ ਦੀ ਦੱਸੀ ਜਾਂਦੀ ਹੈ। 14-15 ਸਾਲ ਦੀ ਜਿਹੜੀ ਉਮਰ ਆ, ਉਸ ਉਮਰ ਦੇ ਵਿੱਚ ਸਾਨੂੰ ਸਹੀ ਗਲਤ ਬਾਰੇ ਕੋਈ ਵੀ ਜ਼ਿਆਦਾ ਜਿਹੜੀ ਨੌਲੇਜ ਨਹੀਂ ਹੁੰਦੀ। ਤੇ ਜੇਕਰ ਅਸੀਂ ਇਸ ਛੋਟੀ ਉਮਰ ਦੇ ਵਿੱਚ ਕੋਈ ਗਲਤ ਕੰਮ ਕਰਦੇ ਆ ਤਾਂ ਉਹਦਾ ਸਾਨੂੰ ਹਮੇਸ਼ਾ ਹੀ ਗਲਤ ਜਿਹੜਾ ਰਿਜ਼ਲਟ ਮਿਲਦਾ ਏ। ਉਹਦੇ ਨਾਲ ਅਸੀਂ ਜਿਹੜੇ ਆਪਣੀ ਜ਼ਿੰਦਗੀ ਖਰਾਬ ਕਰਨੀ ਕਰਨੀ ਹੁੰਦੀ ਆ, ਪਰ ਦੂਜੇ ਪਾਸੇ ਵੀ ਅਸੀਂ ਆਪਣੇ ਜਿਹੜੇ ਘਰਦੇ ਆ ਮਾਤਾ ਪਿਤਾ, ਉਹਨਾਂ ਦੀ ਵੀ ਜਿਹੜੀ ਜ਼ਿੰਦਗੀ ਅਸੀਂ ਖਰਾਬ ਕਰ ਦਿੰਨੇ ਆ। ਤਾਂ ਇਹੀ ਇੱਕ ਮਾਮਲਾ ਕਿ ਜਿਹੜੀ ਉਹ ਲੜਕੀ ਆ, ਪਹਿਲਾਂ ਤਾਂ ਉਹ ਲੜਕੇ ਕੇ ਘਰੇ ਕੰਮ ਕਰਨ ਜਾਂਦੀ ਸੀ। ਕੰਮ ਕਰਨਾ ਕੋਈ ਗਲਤ ਕੰਮ ਨਹੀਂ, ਪਰ ਜਦੋਂ ਲੜਕੀ ਉਸ ਲੜਕੇ ਦੇ ਘਰ ਕੰਮ ਕਰਨ ਜਾਂਦੀ ਸੀ ਤਾਂ ਉਸ ਨੇ ਬਾਅਦ ਵਿੱਚ ਲੜਕੇ ਦੇ ਨਾਲ ਉਸ ਨੂੰ ਪਿਆਰ ਹੋ ਜਾਂਦਾ ਤੇ ਦੋਨੇ ਆਪਸ ਵਿੱਚ ਗੱਲਾਂ ਕਰਨ ਲੱਗ ਜਾਂਦੇ, ਤੇ ਬਾਅਦ ਵਿੱਚ ਲੜਕੀ ਦੇ ਨਾਲ ਸ਼ੋਸ਼ਣ ਹੁੰਦਾ 2 ਸਾਲਾਂ ਤੱਕ। ਜਦੋਂ ਸ਼ੋਸ਼ਣ ਹੁੰਦਾ, ਫਿਰ ਉਹ ਜਦੋਂ ਕਹਿੰਦੀ ਹੈ ਵੀ ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ, ਤਾਂ ਲੜਕਾ ਜਿਹੜਾ ਉਸ ਲੜਕੀ ਨੂੰ ਜਿਹੜਾ ਜਵਾਬ ਦੇ ਦਿੰਦਾ ਏ। ਤਾਂ ਫਿਰ ਦੂਜੇ ਪਾਸੇ ਇਹ ਵੀ ਕਹਿੰਦਾ, ਜੇਕਰ ਤੂੰ ਕਿਸੇ ਹੋਰ ਨੂੰ ਕੋਈ ਗੱਲਬਾਤ ਦੱਸੀ ਤਾਂ ਤੇਰੀਆਂ ਜਿਹੜੀਆਂ ਗਲਤ ਵੀਡੀਓ ਮੈਂ ਸੋਸ਼ਲ ਮੀਡੀਆ ਤੇ ਵਾਇਰਲ ਕਰ ਦੇਵਾਂਗਾ। ਪਰ ਦੂਜੇ ਪਾਸੇ ਲੜਕੇ ਦੇ ਮਾਤਾ ਪਿਤਾ ਦੀ ਇਹ ਗਲਤੀ ਆ, ਉਹਨਾਂ ਨੂੰ ਇਹ ਨਹੀਂ ਕਹਿਣਾ ਚਾਹੀਦਾ ਸੀ ਕਿ ਅਸੀਂ ਜਿਹੜੇ ਆਪਣੇ ਲੜਕੇ ਦਾ ਵਿਆਹ ਤੇ ਤੁਹਾਡੀ ਲੜਕੀ ਨਾਲ ਨਹੀਂ ਕਰਾਂਗੇ, ਕਿਉਂਕਿ ਤੁਸੀਂ ਜਿਹੜੇ ਆ ਛੋਟੀ ਜਾਤੀ ਤੋਂ ਆ।
ਅੱਜ ਕੱਲ੍ਹ ਦੇ ਜਿਹੜੇ ਲੋਕ ਆ, ਹਲੇ ਤੱਕ ਵੀ ਇਦਾਂ ਦੇ ਪਏ ਆ ਜਿਹੜੇ ਜਾਤ ਪਾਤ ਨੂੰ ਦੇਖ ਕੇ ਵਿਆਹ ਕਰਦੇ ਆ, ਆਪਣੇ ਲੜਕਾ ਲੜਕੀ ਦਾ ਵਿਆਹ ਕਰਦੇ ਆ, ਪਰ ਜਾਤ ਪਾਤ ਦੇ ਨਾਲ ਕੁਛ ਵੀ ਨਹੀਂ ਹੁੰਦਾ। ਇਹਦੇ ਵਿੱਚ ਜ਼ਿਆਦਾ ਜਿਹੜੀ ਆ ਇਨਸਾਨ ਦੀ ਜਿਹੜੀ ਆ ਸੋਚ, ਸਮਝ ਅਤੇ ਸੁਭਾਅ ਜਿਹੜਾ ਸਭ ਤੋਂ ਜ਼ਿਆਦਾ ਜਿਹੜਾ ਜ਼ਰੂਰੀ ਹੁੰਦਾ। ਜੇਕਰ ਬੰਦੇ ਦੀ ਸੋਚ, ਸਮਝ ਅਤੇ ਸੁਭਾਅ ਚੰਗਾ ਏ ਤਾਂ ਸਾਰਾ ਕੁਛ ਹੀ ਚੰਗਾ ਏ। ਜੇਕਰ ਬੰਦੇ ਦੀ ਕੋਈ ਸੋਚ ਨਹੀਂ, ਕੋਈ ਸਮਝ ਨਹੀਂ, ਕੋਈ ਉਹਦੇ ਸੁਭਾਅ ਜਿਹੜਾ ਉਹ ਬਹੁਤ ਵਧੀਆ ਨਹੀਂ, ਤਾਂ ਫਿਰ ਕਿਸੇ ਨਾਲ ਵੀ ਆਪਾਂ ਜੇਕਰ ਆਪਣੀ ਕਾਸਟ ਦੇ ਵਿਅਕਤੀ ਨਾਲ ਵਿਆਹ ਕਰਦੇ ਹਾਂ, ਜੇਕਰ ਉਸਨੂੰ ਸੋਚ ਨਹੀਂ, ਸਮਝ ਨਹੀਂ, ਕੋਈ ਉਹਦੀ ਵਿਚਾਰ ਨਹੀਂ, ਤਾਂ ਫਿਰ ਵੀ ਆਪਣੀ ਜਾਤ 'ਚ ਵਿਆਹ ਕਰਵਾਉਂਦੇ ਵੀ ਆ ਤਾਂ ਵੀ ਉਹ ਵਿਆਹ ਕਰਵਾਉਣ 'ਚ ਕੋਈ ਫਾਇਦਾ ਨਹੀਂ ਨਿਕਲਦਾ। ਸਭ ਤੋਂ ਪਹਿਲਾਂ ਬੰਦੇ ਨੂੰ ਕਾਸਟ ਨਹੀਂ, ਸੋਚ, ਸਮਝ ਤੇ ਸੁਭਾਅ ਤੇ ਵਿਚਾਰਧਾਰਾ ਜਿਹੜੀ ਬੰਦੇ ਦੀ ਹੁੰਦੀ ਆ, ਉਹ ਦੇਖਣੀ ਚਾਹੀਦੀ ਆ। ਜੇਕਰ ਬੰਦੇ ਦੀ ਸੋਚ, ਸਮਝ ਤੇ ਵਿਚਾਰਧਾਰਾ ਚੰਗੀ ਹੋਵੇਗੀ ਤਾਂ ਜਿਹੜੀ ਆ ਵਿਆਹ ਦੀ ਜ਼ਿੰਦਗੀ ਸੁਚਾਰੂ ਢੰਗ ਨਾਲ ਹਰ ਇੱਕ ਵਿਅਕਤੀ ਜਿਹੜੀ ਬਤੀਤ ਕਰ ਲਵੇਗਾ। ਤੇ ਹੁਣ ਜਿਹੜਾ ਲੜਕੀ ਦੇ ਪਰਿਵਾਰਕ ਮੈਂਬਰਾਂ ਨੇ ਪੁਲਿਸ ਕੋਲ ਜਾ ਕੇ, ਪੁਲਿਸ ਥਾਣੇ ਜਾ ਕੇ ਉੱਥੇ ਜਿਹੜੀ FIR ਦਰਜ ਕਰਵਾਈ ਆ ਤੇ ਪੁਲਿਸ ਨੇ ਹੁਣ ਇਸ ਮਾਮਲੇ ਦੇ ਉੱਪਰ ਜਾਂਚ ਪੜਤਾਲ ਕਰਨੀ ਸ਼ੁਰੂ ਕਰ ਦਿੱਤੀ ਆ। ਤਾਂ ਇਹਦੇ ਉੱਪਰ ਜਿਹੜੀ ਕਾਰਵਾਈ ਬਣਦੀ ਹੋਵੇਗੀ ਤਾਂ ਪੁਲਿਸ ਦੁਆਰਾ ਜਿਹੜੀ ਸ਼ੁਰੂ ਕੀਤੀ ਜਾਵੇਗੀ। ਜੇਕਰ ਇਸ ਖਬਰ ਦੇ ਰਿਲੇਟਡ ਕੋਈ ਵੀ ਅਗਲੀ ਜਾਣਕਾਰੀ ਨਿਕਲ ਕੇ ਸਾਹਮਣੇ ਆਵੇਗੀ ਵੀ ਉਹ ਜਿਹੜਾ ਨੌਜਵਾਨ ਤੇ ਉਸਦੇ ਪਰਿਵਾਰਕ ਮੈਂਬਰ ਆ, ਪੁਲਿਸ ਵਾਲਿਆਂ ਨੇ ਉਹਨਾਂ ਦੇ ਉੱਪਰ ਕਾਰਵਾਈ ਕੀਤੀ ਆ ਜਾਂ ਨਹੀਂ ਕੀਤੀ, ਇਹਦੇ ਰਿਲੇਟਡ ਕੋਈ ਵੀ ਵੱਡੀ ਜਾਣਕਾਰੀ ਨਿਕਲ ਕੇ ਸਾਹਮਣੇ ਆਵੇਗੀ ਤਾਂ ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।